ਮੇਰਾ ਨਾਮ ਦੀਪਕ ਸੂਰੀ, ਵਰਲਡ ਹਿਊਮਨ ਰਾਈਟ ਤੋਂ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ। ਅੱਜ ਆਜ਼ਾਦ ਹਿਊਮਨ ਰਾਈਟ ਐਸੋਸੀਏਸ਼ਨ ਵੱਲੋਂ ਡੈਮਗੰਜ ਵਿਖੇ ਸਰਕਾਰੀ ਸਕੂਲ ਵਿਖੇ ਜਿਹੜਾ ਦੂਜਾ ਬਲੱਡ ਕੈਂਪ ਲਗਾਇਆ ਗਿਆ, ਇਹਨਾਂ ਦਾ ਐਨਜੀਓ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹੜੇ ਕਿ ਇਹ ਐਨਜੀਓ ਸੇਵਾ ਕਰਦੀ ਹੈ। ਤੇ ਮੈਂ ਇਹਨਾਂ ਨੂੰ, ਇਹ ਟੀਮ ਵਧਾਈ ਦੇ ਪਾਤਰ ਹੈ ਵੀ ਜਿਹੜੇ ਵੱਖ-ਵੱਖ ਥਾਵਾਂ ਤੇ ਜਾ ਕੇ ਬਲੱਡ ਕੈਂਪ ਲਾਉਂਦੇ ਆ, ਤੇ ਇਹ ਬਲੱਡ ਉੱਥੇ ਯੂਜ਼ ਹੁੰਦਾ ਹੈ ਵੀ ਜਿਹੜੇ ਕਿਸੇ ਮਾੜੇ ਬੰਦੇ ਨੂੰ, ਕਿਸੇ ਨੂੰ ਬਲੱਡ ਚਾਹੀਦਾ ਹੈ ਜਾਂ ਕਿਸੇ ਹੋਰ ਨੂੰ ਚਾਹੀਦਾ ਹੈ, ਤੇ ਇਹ ਬਲੱਡ ਉੱਥੇ ਜਾ ਕੇ ਯੂਜ਼ ਹੋ ਜਾਂਦਾ ਹੈ। ਬਾਕੀ ਬਹੁਤ ਹੀ ਵਧੀਆ ਉਪਰਾਲਾ ਜੀ ਇਹਨਾਂ ਦਾ।
ਮੇਰਾ ਨਾਮ ਹੈ ਜੀ ਸੁਮਿਤ ਸਿੰਘ ਔਰ ਮੇਰੀ ਐਨਜੀਓ ਦਾ ਨਾਮ ਹੈ ਆਜ਼ਾਦ ਹਿਊਮਨ ਰਾਈਟ ਐਸੋਸੀਏਸ਼ਨ, ਜੋ ਕਿ ਪੂਰੇ ਪੰਜਾਬ 'ਚ ਕੰਮ ਕਰਦੀ ਪਈ ਹੈ ਜੀ ਪਿਛਲੇ 6 ਸਾਲਾਂ ਤੋਂ।
ਅੱਜ ਤੁਹਾਡੀ ਜਿਹੜੀ ਕੈਂਪ ਲਗਾਇਆ ਗਿਆ ਐਸੋਸੀਏਸ਼ਨ ਵੱਲੋਂ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਮੈਡੀਕਲ ਚੈੱਕਅਪ ਤੇ ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਆ, ਜੋ ਕਿ ਸਾਡਾ ਦੂਸਰਾ ਕੈਂਪ ਹੈ, ਜੋ ਇਸ ਵਾਰ ਆਪਾਂ ਏਕ ਲੋਕ ਸੇਵਾ ਐਨਜੀਓ ਦੇ ਨਾਲ ਮਿਲ ਕੇ ਆਰਗੇਨਾਈਜ਼ ਕੀਤਾ ਹੈ ਡੈਮਗੰਜ ਬਾਜ਼ਾਰ ਦੇ ਵਿੱਚ, ਜਿਸ ਵਿੱਚ ਪੂਰੇ ਨੌਜਵਾਨਾਂ ਦਾ ਪੂਰਾ ਉਤਸ਼ਾਹ ਆ ਔਰ ਵੱਧ ਤੋਂ ਵੱਧ ਡੋਨੇਟਰ ਵੀ ਆਉਂਦੇ ਪਏ, ਡੋਨਰ ਆਪਣੇ ਡੋਨੇਟ ਕਰਨ ਲਈ, ਔਰ ਪੂਰਾ ਹੀ ਜੋਸ਼ ਨਾਲ ਪੂਰੇ ਮੁੰਡੇ ਡੋਨੇਟ ਕਰਦੇ ਇੱਥੇ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਦਾ ਕੈਂਪ ਹੈਗਾ ਜੀ ਸਾਡਾ।
ਪ੍ਰੋਫੈਸ਼ਨਲ ਡਾਕਟਰਾਂ ਦੀ ਟੀਮ ਹੈ?
ਪ੍ਰੋਫੈਸ਼ਨਲ ਡਾਕਟਰਸ ਵਗੈਰਾ ਸਾਡੇ ਨਾਲ ਆਏ ਹੋਏ ਆ, ਜਿਹੜੇ ਕਿ ਦਾ ਨਾਮ ਇੱਥੇ ਸ਼ੂਗਰ, ਬੀਪੀ ਔਰ ਹੋਰ ਵੀ ਚੀਜ਼ਾਂ ਦੇ ਟੈਸਟ ਵਗੈਰਾ ਕਰ ਰਹੇ ਆ, ਜੋ ਕਿ ਆਉਣ ਵਾਲੇ ਟਾਈਮ ਦੇ ਉੱਤੇ ਆਪਣੇ ਮੁਹੱਲੇ ਦੇ, ਆਪਣੇ ਏਰੀਆ ਦੇ ਜਿੰਨੇ ਵੀ ਬਿਮਾਰ ਲੋਕਾਂ ਦਾ ਵੀ ਸਿਹਤ ਦਾ ਧਿਆਨ ਰੱਖਿਆ ਜਾਵੇ ਇਸ ਕਰਕੇ।
ਹੁਣ ਤੱਕ ਕਿੰਨੇ ਕੁ ਜਿਹੜੇ ਆ ਡੋਨੇਟ?
ਸਾਡੀ ਹੁਣ ਤੱਕ 45 ਤੋਂ 50 ਬੰਦੇ ਨੇ ਡੋਨੇਟ ਕਰ ਚੁੱਕੇ ਆ ਔਰ ਆਸ਼ਾ ਹੈ ਕਿ ਸ਼ਾਮ ਤੱਕ ਆਪਾਂ 100 ਪਲੱਸ ਲੈ ਕੇ ਜਾਈਏ ਇਸ ਚੀਜ਼ ਨੂੰ।
ਦਾਸ ਸੁਖਰਾਜ ਸਿੰਘ ਸੋਹਲ, ਮੁੱਖ ਸੇਵਾਦਾਰ, ਸਰਬੱਤ ਦਾ ਭਲਾ ਐਜੂਕੇਸ਼ਨ ਵੈਲਫੇਅਰ ਸੋਸਾਇਟੀ ਪੰਜਾਬ। ਸਿਆਣੇ ਕਹਿੰਦੇ ਆ, ਰੱਬ ਧਰਤੀ ਤੇ ਆਉਂਦਾ ਹੈ ਸਮਾਜ ਸੇਵਕਾਂ ਦਾ ਰੂਪ ਧਾਰ ਕੇ। ਜੋ ਇਹ ਅੱਜ ਖੂਨਦਾਨ ਕੈਂਪ ਆਜ਼ਾਦ ਹਿਊਮਨ ਰਾਈਟਸ ਸੰਸਥਾ ਤੇ ਏਕ ਲੋਕ ਸੰਸਥਾ ਵੱਲੋਂ, ਜਿਨ੍ਹਾਂ ਦੇ ਮੁੱਖ ਸੇਵਾਦਾਰ ਸਾਡੇ ਭਰਾ ਪ੍ਰਭ ਜੀ, ਸੁਮਿਤ ਜੀ, ਜਿਹੜੇ ਬਹੁਤ ਲੰਮੇ ਸਮੇਂ ਤੋਂ ਸਮਾਜ ਭਲਾਈ ਦੇ ਕੰਮਾਂ ਵਿੱਚ ਵੱਡਮੁੱਲਾ ਯੋਗਦਾਨ ਪਾ ਰਹੇ ਨੇ, ਉਹਦੇ ਲੜੀ ਦੇ ਤਹਿਤ ਅੱਜ ਇਹਨਾਂ ਨੇ ਦੂਜਾ ਖੂਨਦਾਨ ਕੈਂਪ, ਜੋ ਇਹ ਹਲਕਾ ਸੈਂਟਰਲ ਇਲਾਕਾ ਡੈਮਗੰਜ ਦੇ ਵਿੱਚ ਜਿਹੜਾ ਉਹ ਸਮੂਹ ਭਰਾਵਾਂ ਦੇ ਸਹਿਯੋਗ ਨਾਲ ਜਿਹੜਾ ਇਹ ਕੀਤਾ ਆ। ਸਭ ਤੋਂ ਪਹਿਲਾਂ ਤੇ ਮੈਂ ਇਹਨਾਂ ਦੀ ਸੋਚ ਨੂੰ ਵਧਾਈ ਦਿੰਦਾ, ਕਿਉਂਕਿ ਸਾਡੇ ਗੁਰੂਆਂ ਨੇ ਵੀ ਉਪਦੇਸ਼ ਦਿੱਤਾ ਕਿ ਇੱਕ ਹਿੰਦੂ, ਮੁਸਲਮਾਨ, ਸਿੱਖ ਜਾਂ ਈਸਾਈ ਬਣਨ ਤੋਂ ਪਹਿਲਾਂ ਇਨਸਾਨ ਬਣੀਏ। ਇਹ ਜਾਗਦੀ ਇਨਸਾਨੀਅਤ ਦੀ ਮਿਸਾਲ ਆ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਚੋਂ ਤੇ ਭਰਾਵਾਂ ਦੇ ਸਹਿਯੋਗ ਨਾਲ ਇਹ ਵੱਡਾ ਉਪਰਾਲਾ ਕੀਤਾ। ਇਸ ਉਪਰਾਲੇ ਨੂੰ ਕਰਨ ਦਾ ਮਕਸਦ ਕੀ ਆ ਕਿ ਜਿਹੜੇ ਸਾਡੇ ਲੋੜਵੰਦ ਭੈਣ ਭਰਾ, ਜਿਨ੍ਹਾਂ ਨੂੰ ਸਮੇਂ ਤੇ ਖੂਨ ਨਹੀਂ ਮਿਲਦਾ, ਸੋ ਉਹਨਾਂ ਦੀ ਲੋੜ ਨੂੰ ਪੂਰਿਆਂ ਕਰਨ ਵਾਸਤੇ ਇਹਨਾਂ ਨੇ ਉਪਰਾਲਾ ਕੀਤਾ। ਇਹਨਾਂ ਦੀ ਸਮੂਹ ਟੀਮ ਨੂੰ ਤੇ ਜਿਹੜੇ ਬਲੱਡ ਕੈਂਪ ਦੀ ਟੀਮ ਆਈ, ਉਹਨਾਂ ਨੂੰ ਮੈਂ ਇਸ ਚੀਜ਼ ਦੀ ਜਿਹੜੀ ਆ ਉਹ ਵਧਾਈ ਦਿੰਦਾ। ਸਾਡੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਾਡੇ ਜਿਹੜੇ ਰੋਬਿਨ ਜੋਸ਼ੀ ਜੀ, ਭਾਜੀ ਕੁੰਦਲ ਜੀ, ਹੋਰ ਜਿੰਨੇ ਵੀ ਸਾਡੇ ਸਮਾਜ ਸੇਵੀ ਨੇ, ਸਾਰੇ ਨਾਲ ਜੀ ਆਇਆਂ ਨੂੰ ਆਖਦਾ, ਇੱਕੋ ਹੀ ਅਪੀਲ ਕਰਦਾ ਕਿ ਲੋੜਵੰਦ ਵੀ ਜੱਗ ਦਾ ਹਿੱਸਾ, ਕਰੀਏ ਮਦਦ ਲਈਏ ਅਸੀਸਾਂ।
ਮੇਰਾ ਨਾਮ ਰੋਬਿਨ ਜੋਸ਼ੀ ਹੈ।
ਅੱਜ ਦਾ ਜਿਹੜਾ ਕੈਂਪ ਹੈ, ਆਜ਼ਾਦ ਹਿਊਮਨ ਰਾਈਟਸ ਐਸੋਸੀਏਸ਼ਨ ਅਤੇ ਏਕ ਲੋਕ ਸੇਵਾ ਐਨਜੀਓ ਵੱਲੋਂ ਮੇਰੇ ਛੋਟੇ ਵੀਰ ਜਿਹੜੇ ਪ੍ਰਭਜੋਤ ਜੀ ਨੇ ਤੇ ਸੁਮਿਤ ਜੀ ਨੇ, ਜਿਹੜੇ ਪ੍ਰਧਾਨ ਨੇ ਇਸ ਐਨਜੀਓ ਦੇ, ਇਹਨਾਂ ਵੱਲੋਂ ਬੜਾ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ ਕਿ ਅੱਜ ਦੇ ਟਾਈਮ ਤੇ ਤੁਹਾਨੂੰ ਪਤਾ ਹੈ, ਇੱਕ ਸਰਕਾਰ ਵੀ ਹੈ ਜਿਹੜੀ ਲੜਾਈ ਲੜਨ ਡਈ ਹੈ ਯੁੱਧ ਨਸ਼ੇ ਵਿਰੁੱਧ, ਉਹਦੇ 'ਚ ਵੀ ਮਤਲਬ ਪਾਰਟੀਸਪੇਟ ਕਰਦੇ ਪਏ ਨੇ ਸਾਰੇ। ਤੇ ਇਹ ਵੀਰਾਂ ਵੱਲੋਂ ਇੰਨਾ ਸ਼ਲਾਘਾਯੋਗ ਕਦਮ ਚੁੱਕਿਆ ਜਾ ਰਿਹਾ ਕਿ ਉਹਦੇ ਵਿੱਚ ਪਾਰਟੀਸਪੇਟ ਕਰਦੇ ਹੋਏ ਕਿ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਨਾਲ ਕਿ ਲੋਕੀ ਅਵੇਅਰ ਵੀ ਹੁੰਦੇ ਆ। ਇਹਦੇ ਨਾਲ ਕਿ ਜਿਹੜੇ ਮਤਲਬ ਲੋਕੀ ਵੀ ਆਪਣਾ ਬਲੱਡ ਦਿੰਦੇ ਆ, ਕਿਸੇ ਮਤਲਬ ਨੀਡੀ ਬੰਦੇ ਨੂੰ ਅੱਗੇ ਬਲੱਡ ਜਾਂਦਾ ਤੇ ਮਤਲਬ ਲੋਕ ਇੱਕ ਇਹ ਵੀ ਸੇਵਾ ਕਰਦੇ ਆ ਤੇ ਅੱਗੋਂ ਵੀ ਜਿਹੜੀਆਂ ਅਸੀਸਾਂ ਦਿੰਦੇ ਨੇ ਲੋਕੀ ਇਹਨਾਂ ਨੂੰ। ਤੇ ਮੈਂ ਇਹੀ ਉਮੀਦ ਕਰਦਾ ਕਿ ਮੇਰੇ ਛੋਟੇ ਵੀਰ ਇਦਾਂ ਹੀ ਇਦਾਂ ਦੇ ਜਿਹੜੇ ਸ਼ਲਾਘਾਯੋਗ ਕਦਮ ਚੁੱਕਦੇ ਰਹਿਣ, ਸਪੋਰਟਸ ਦੇ ਅੱਗੋਂ ਕਦਮ ਚੁੱਕਣ, ਸਾਰਾ ਵਧੀਆ ਵਧੀਆ ਕੰਮ ਕਰਨ ਤੇ ਇਹਨਾਂ ਨੂੰ ਅਸੀਂ ਨਾਲ ਖਲੋ ਕੇ ਨਾਲ ਸਹਿਯੋਗ ਕਰਨਾ ਹੈ, ਤਾਂ ਕਿ ਇਹਨਾਂ ਨੂੰ ਅਸੀਂ ਸਹਿਯੋਗ ਕਰਾਂਗੇ, ਇਹ ਹੋਰ ਦਲੇਰੀ ਨਾਲ, ਹੋਰ ਹਿੰਮਤ ਨਾਲ ਕੰਮ ਕਰਨਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਵਿੰਦਰ, ਸੋਸ਼ਲ ਵਰਕਰ, ਔਰ ਅੱਜ ਡੈਮਗੰਜ ਦੇ ਵਿੱਚ ਬॉयਜ਼ ਦਾ ਜੋ ਲੜਕੀਆਂ ਦਾ ਸਕੂਲ ਹੈ, ਇਹਦੇ ਵਿੱਚ ਆਜ਼ਾਦ ਹਿਊਮਨ ਰਾਈਟਸ ਐਸੋਸੀਏਸ਼ਨ ਵੱਲੋਂ ਜੋ ਬਲੱਡ ਕੈਂਪ ਲਗਾਇਆ ਗਿਆ, ਬਹੁਤ ਵਧੀਆ ਉਪਰਾਲਾ ਔਰ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈਆਂ ਜੀ। ਇਹੋ ਜਿਹੇ ਕੰਮ ਸਮਾਜ ਦੇ ਵਿੱਚ ਹੋਣੇ ਚਾਹੀਦੇ ਆ। ਲੋਕ ਜਿਹੜੇ ਨਸ਼ਿਆਂ ਦੇ ਵੱਲ ਜਾ ਰਹੇ ਔਰ ਬੱਚੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਤੇ ਮੇਰੀਆਂ ਸ਼ੁਭ ਕਾਮਨਾਵਾਂ ਨੇ ਕਿ ਐਸੇ ਕੈਂਪ ਲੱਗਦੇ ਰਹਿਣ ਕਿ ਲੋਕਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਜੋ ਬਲੱਡ ਡੋਨੇਟ ਕੀਤਾ ਜਾਵੇ। Thank you ਜੀ, ਧੰਨਵਾਦ।
ਦੇਖੋ ਜੀ, ਜਿਹੜਾ ਅੱਜ ਖੂਨਦਾਨ ਕੈਂਪ ਲਾਇਆ ਗਿਆ ਵਾ, ਇਹ ਮੇਰੇ ਛੋਟੇ ਵੀਰਾਂ ਵੱਲੋਂ ਲਾਇਆ ਗਿਆ, ਆਜ਼ਾਦ ਹਿਊਮਨ ਬਲੱਡ ਐਸੋਸੀਏਸ਼ਨ ਵੱਲੋਂ, ਇੱਕ ਨੂਰ ਇੱਕ ਲੋਕ ਭਲਾਈ ਜਿਹੜੀ ਵੀ ਐਸੋਸੀਏਸ਼ਨ ਵੱਲੋਂ ਲਾਇਆ ਗਿਆ ਵਾ। ਤੇ ਮੈਂ ਤਹਿ ਦਿਲੋਂ ਨਾਲ ਧੰਨਵਾਦ ਕਰਦਾ ਵਾਂ ਕਿ ਜਿਹੜਾ ਉਪਰਾਲਾ ਨਾ ਕੀਤਾ ਵਾ, ਇੱਕ ਯੂਥ ਨਸ਼ਿਆਂ ਵੱਲ ਜਾਂਦਾ ਵਾ, ਠੀਕ ਹੈ, ਜੋ ਇਸ ਟਾਈਮ ਮਾਹੌਲ ਚੱਲ ਰਿਹਾ ਹੈ, ਤੇ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਖੂਨਦਾਨ ਮਹਾਦਾਨ। ਤੇ ਮੈਂ ਕਹਿੰਦਾ ਹਰ ਸਾਲ 'ਚ ਦੋ ਜਾਂ ਤਿੰਨ ਕੈਂਪ ਹਰ ਜਿੰਨੇ ਵੀ ਸਮਾਜ ਸੇਵਕ ਹੈ ਉਹਨਾਂ ਨੂੰ ਲਾਉਣਾ ਚਾਹੀਦਾ ਵਾ, ਕਿਉਂਕਿ ਇਸ ਟਾਈਮ ਤੁਸੀਂ ਵੇਖਦੇ ਪਏ ਜੇ ਖੂਨ ਦੀ ਕਿੰਨੀ ਲੋੜ ਕਿਸੇ ਟਾਈਮ ਪੈ ਜਾਂਦੀ ਹੈ ਤੇ ਬੰਦਾ ਨਹੀਂ ਕਿਸੇ ਟਾਈਮ ਬਚਦਾ, ਮੁੱਲ ਉਹਨੂੰ ਪਤਾ ਲੱਗਦਾ ਖੂਨ ਦਾ। ਤੇ ਇਹ 'ਚ ਕੋਈ ਜਾਤ ਪਾਤ ਨਹੀਂ ਹੈ, ਸਭ ਨਾਲੋਂ ਵਧੀਆ ਉਪਰਾਲਾ ਵਾ ਖੂਨਦਾਨ ਮਹਾਦਾਨ, ਮੈਂ ਇਹੀ ਕਹੂੰਗਾ।
ਹਾਂਜੀ, ਅੱਜ ਮੈਂ ਡੈਮਗੰਜ ਗਲੀ ਨੰਬਰ 19 ਦੇ ਵਿੱਚ ਜਿਹੜੇ ਆਜ਼ਾਦ ਹਿਊਮਨ ਰਾਈਟ ਐਸੋਸੀਏਸ਼ਨ ਅਤੇ ਏਕ ਲੋਕ ਸੇਵਾ ਐਨਜੀਓ ਵਾਲਿਆਂ ਨੇ ਜਿਹੜਾ ਇੱਥੇ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ, ਮੈਂ ਸੰਸਥਾ ਦੇ ਸਾਰੇ ਹੀ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਖਾਸ ਤੌਰ ਤੇ ਸੁਮਿਤ ਸਿੰਘ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਔਰ ਪ੍ਰਭਜੋਤ ਸਿੰਘ ਜਿਹੜੇ ਸਮਾਜ ਸੇਵਕ ਨੇ, ਇਹਨਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਮੈਂ ਕਹਿਣਾ ਚਾਹੁੰਦਾ ਕਿ ਬਲੱਡ ਡੋਨੇਸ਼ਨ ਕੈਂਪ ਜਿਹੜਾ ਰਕਤਦਾਨ ਹੈ, ਇਹ ਵੀ ਇੱਕ ਬੜਾ ਮਹਾਨ ਦਾਨ ਹੈ। ਇੱਕ ਖੂਨ ਦਾਨ ਕਰਕੇ ਤੁਸੀਂ ਪਤਾ ਨਹੀਂ ਕਿੰਨੀਆਂ ਕੀਮਤੀ ਜਾਨਾਂ ਜਿਹੜੀਆਂ ਉਹ ਬਚਾਉਂਦੇ ਜੇ। ਸੋ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਭਲਾਈ ਦਾ ਕੰਮ ਹੈ। ਇਸ ਸੰਸਥਾ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਏ, ਘੱਟ ਹੈ। ਇਹਨਾਂ ਨੇ ਇਸ ਵਾਰ ਜਿਹੜਾ ਦੂਸਰਾ ਕੈਂਪ ਆਰਗੇਨਾਈਜ਼ ਕੀਤਾ, ਇਸ ਤੋਂ ਪਹਿਲਾਂ 2022 ਚ ਵੀ ਇਹਨਾਂ ਨੇ ਕੈਂਪ ਲਗਾਇਆ ਸੀ। ਸੋ ਇਸ ਤਰ੍ਹਾਂ ਦੇ ਜਿਹੜੇ ਬਲੱਡ ਡੋਨੇਸ਼ਨ ਕੈਂਪਸ ਨੇ, ਲੱਗਦੇ ਰਹਿਣੇ ਚਾਹੀਦੇ ਨੇ, ਕਿਉਂਕਿ ਕਈ ਵਿਚਾਰੇ ਲੋਕ ਐਸੇ ਨੇ ਜਿਨ੍ਹਾਂ ਨੂੰ ਬਲੱਡ ਦੀ ਜਿਹੜੀ ਆ ਲੋੜ ਪੈਂਦੀ ਰਹਿੰਦੀ ਹੈ। ਸੋ ਮੈਂ ਜਿੰਨੀ ਵੀ ਸੰਸਥਾ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਸਾਡੇ ਦੀਪਕ ਸੂਰੀ ਜੀ ਵੀ ਇੱਥੇ ਆਏ ਨੇ, ਉਹਨਾਂ ਦੀ ਵੀ ਮੈਂ ਸਵਾਗਤ ਕਰਦਾ ਔਰ ਸਾਰੇ ਸੰਸਥਾ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬਹੁਤ ਬਹੁਤ ਮੈਂ ਮੁਬਾਰਕਬਾਦ ਦਿੰਦਾ ਔਰ ਮੈਂ ਆਸ਼ਾ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ।